ਤੂਤਕ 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 ਤੂਤੀਆਂ, ਕੋਠੇ ਚੜ੍ਹ ਸ਼ਰਾਬਾਂ ਪੀਤੀਆਂ। ਓ ਆ ਜਾ ਤੂਤਾਂ ਵਾਲੇ ਖੂਹ ਤੇ, ਓ ਆ ਜਾ ਤੂਤਾਂ ਵਾਲੇ ਖੂਹ ਤੇ।
ਕਾਲੇ ਰੰਗ ਸਾਧਾਂ ਦੇ ਕਾਲੇ ਸੱਪ ਚੀਰ ਕੇ ਪਟਾਰੀ
ਵਿੱਚ ਪਾਇਆ।
ਗੋਰਾ ਰੰਗ ਹੋ ਗਿਆ,
ਰੰਗ ਹੋ ਗਿਆ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ।
ਮਹੀਨਾ ਵਰੇ ਮੇਖਲਾ ਲਿਸ਼ਕੇ ਜੋਰੋ ਜੋਰ, ਸੋਹਣ ਮਹੀਨਾ ਵਰੇ ਮੇਖਲਾ ਲਿਸ਼ਕੇ ਜੋਰੋ ਜੋਰ। ਜੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਜੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਜੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਜੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ੍ਹ ਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ੍ਹ ਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ੍ਹ ਕੇ। ਛੰਨੇ ਉੱਤੇ ਛੰਨਾ ਛੰਨਾ ਭਰਿਆ ਅਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਜਵੈਣ ਦਾ। ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ।
ਸਾਵਣ ਚੜ੍ਹਿਆ ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਕੇ ਨਣਦ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਦਿੰਦੀ।
ਸਾਵਣ ਦਾ ਮਹੀਨਾ ਆ, ਕੁੜੀਆਂ ਨੂੰ ਚਾਅ ਹੁੰਦਾ ਕਿ ਆਪਣੇ ਪੇਕੇ ਘਰੇ ਜਾਣਾ ਆ, ਤੇ ਜਿਹੜੀਆਂ ਨਾਲ ਸਖੀਆਂ ਸਹੇਲੀਆਂ ਪੜ੍ਹਦੀਆਂ ਹੁੰਦੀਆਂ ਆ ਤੇ ਉਹਨਾਂ ਨੂੰ ਇਹ ਸਾਰਿਆਂ ਨੇ ਇਕੱਠੇ ਹੋਣਾ ਹੁੰਦਾ ਆ ਤੇ ਮਨ ਦੇ ਚਾਅ ਪੂਰੇ ਕਰਨੇ ਹੁੰਦੇ ਆ। ਤੇ ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਆ ਪਿੰਡ ਸਕਰਾਲਾ, ਜਿਲ੍ਹਾ ਹੁਸ਼ਿਆਰਪੁਰ, ਟਾਂਡਾ ਉੜਮੁੜ ਸ਼ਹਿਰ ਦੇ ਨਜ਼ਦੀਕ ਪੈਂਦਾ ਹੋਇਆ ਪਿੰਡ, ਜਿੱਥੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਆ ਪਿੰਡ ਦੀਆਂ ਬੀਬੀਆਂ ਭੈਣਾਂ ਵੱਲੋਂ। ਤੇ ਅੱਜ ਤੁਹਾਨੂੰ ਕਰਾਵਾਂਗੇ ਇਹਨਾਂ ਨਾਲ ਗੱਲਬਾਤ ਤੇ ਦੇਖਾਂਗੇ ਕੀ ਕੀ ਬੋਲੀਆਂ ਵਿੱਚ ਇਹ ਕਰਦੇ ਆ, ਕੀ ਕੀ ਧਮਾਲਾਂ ਪਾਉਂਦੇ ਆ। ਸੋ ਗੱਲਬਾਤ ਕਰਦੇ ਆ ਪਹਿਲਾਂ ਜਿਨ੍ਹਾਂ ਨੇ ਇੱਥੇ ਮੇਲੇ ਦਾ ਮਤਲਬ ਆਯੋਜਨ ਕੀਤਾ ਆ ਉਹਨਾਂ ਨਾਲ, ਬਾਕੀ ਲੈਂਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਇਹ ਸਾਰਾ ਜੋ ਕਨਸੈਪਟ ਤਿਆਰ ਕੀਤਾ ਆ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਮੈਨੂੰ ਇੱਕ ਤਾਂ ਤੀਆਂ ਦਾ ਸ਼ੌਂਕ ਬਹੁਤ ਹੁੰਦਾ ਆ ਕਿ ਮੈਂ ਗਿੱਧਾ ਪਾਵਾਂ। ਮੈਂ ਬਚਪਨ ਤੋਂ ਹੀ ਬਹੁਤ ਸ਼ੌਂਕ ਰੱਖਦੀ ਹਾਂ ਗਿੱਧੇ ਦਾ। ਮੈਨੂੰ ਇਹ ਆ ਕਿ ਹਰ ਤੀਆਂ ਤੇ ਇਹ ਜਿਹੜੀਆਂ ਧੀਆਂ ਆ ਸਾਰੀਆਂ, ਮੈਨੂੰ ਜਿਹੜੀਆਂ ਧੀਆਂ ਆ ਮੈਨੂੰ ਬਹੁਤ ਪਿਆਰੀਆਂ ਲੱਗਦੀਆਂ ਆ। ਮੈਂ ਚਾਹੁੰਦੀ ਹਾਂ ਕਿ ਇਹ ਆਪਣਾ ਇੰਜੋਏ ਖੁੱਲ੍ਹ ਕੇ ਕਰਨ ਇੱਥੇ ਤੇ ਤੀਆਂ ਮਨਾਉਣ ਤੇ ਆਪਣੇ ਜਿਹੜੇ ਅੰਦਰ ਦੇ ਬੁਲਬੁਲੇ ਆ ਇਹ ਬਾਹਰ ਕੱਢਣ, ਨੂੰਹਾਂ ਵੀ ਤੇ ਧੀਆਂ ਵੀ। ਇਸ ਕਰਕੇ ਮੈਂ ਸਾਰਿਆਂ ਨੂੰ ਬਹੁਤ ਕਰਦੀ ਹਾਂ ਕਿ ਹਰ ਹਰ ਐਤਵਾਰ ਆ ਕੇ ਤੀਆਂ ਮਨਾਓ। ਹੁਣ ਅੱਜ ਸਾਡਾ ਲਾਸਟ ਐਤਵਾਰ ਆ, ਅਸੀਂ ਧੂਮ ਧਮਾਲ ਨਾਲ ਤੀਆਂ ਮਨਾਉਣੀਆਂ। ਅਸੀਂ ਸਾਰੇ ਖੁਸ਼ ਹਾਂ ਬਹੁਤ ਤੀਆਂ ਤੋਂ। ਅਸੀਂ ਪੰਜਾਬੀ ਨਾਲ ਜੁੜੇ ਹੋਏ ਹਾਂ, ਪੰਜਾਬੀਅਤ ਸਾਡੇ ਵਿੱਚ ਆ, ਅਸੀਂ ਪੰਜਾਬੀ ਹਾਂ, ਅਸੀਂ ਇਹਨਾਂ ਨੂੰ ਹੋਰ ਬੁਲੰਦੀ ਤੇ ਲਿਜਾਣਾ ਚਾਹੁੰਦੇ ਹਾਂ ਤੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਅਸੀਂ ਤੀਆਂ ਮਨਾ ਰਹੇ ਹਾਂ ਤੇ ਇੱਦਾਂ ਹੀ ਮਨਾਉਂਦੇ ਰਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜਿਹੜੇ ਇੱਥੇ ਬੀਬੀਆਂ ਭੈਣਾਂ ਪਹੁੰਚੀਆਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਦੀ ਕੀ ਕੀ ਤਿਆਰੀ ਆ ਜੀ। ਨਿੱਕੇ ਬੱਚਿਆਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਤੁਸੀਂ ਪਾਉਂਗੇ ਗਿੱਧਾ? ਪਾਉਂਗੇ ਜੀ, ਠੀਕ ਹੈ ਜੀ। ਤੇ ਤੁਸੀਂ ਫਿਰ ਤਿਆਰੀ ਫੁੱਲ ਕੀਤੀ ਹੋਈ ਆ ਜੀ?
ਹਾਂਜੀ।
ਕੀ ਕੀ ਕਰੋਗੇ ਇਹਦੇ ਵਿੱਚ?
ਬੋਲੀਆਂ, ਬੋਲੀਆਂ, ਗਿੱਧਾ।
ਬੋਲੀਆਂ, ਗਿੱਧਾ। ਤੇ ਆ ਜਾਓ ਫਿਰ ਕਰੀਏ ਸ਼ੁਰੂ।
ਹਾਂਜੀ।
ਜ਼ੋਰਦਾਰ ਤਾੜੀਆਂ ਦੇ ਨਾਲ ਇੱਕ ਵਾਰੀ ਇਹਨਾਂ ਨਿੱਕੀਆਂ ਬੱਚੀਆਂ ਦਾ ਹੌਸਲਾ ਅਫਜ਼ਾਈ ਕਰੋ ਜੀ।
ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ। ਦੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, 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 ਦੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ।
ਛੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਛੀਆਂ ਪਿੰਡਾਂ ਦਾ ਮੇਰਾ ਢੋਲ।
ਪੇਕਿਆਂ ਦੇ ਘਰ ਰੂਮ।
ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਨਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਨਾਂ ਕੱਢਾਂ ਰੁਮਾਲ ਮਾਏ ਮੇਰੀਏ,
ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ।
ਪੇਕਿਆਂ ਦੇ ਘਰ ਰੂੰ ਬਥੇਰੀ, ਪੇਕਿਆਂ ਦੇ ਘਰ ਰੂੰ ਬਥੇਰੀ, ਸਹੁਰਿਆਂ ਦੇ ਘਰ ਪੁੱਟੀ ਬਿਨਾ। ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ।
ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ।
ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਾਊ ਬਥੇਰਾ ਵੇ, ਲੋਕੀ ਘਰਾਂ 'ਚ ਚੱਲ ਕੇ ਆ ਗਏ, ਲੋਕ ਘਰਾਂ 'ਚੋਂ ਚੱਲ ਕੇ ਆ ਗਏ, ਭਰਿਆ ਚਾਰ ਚੁਫੇਰਾ, ਤੈਨੂੰ ਧੁੱਪ ਲੱਗਦੀ, ਝਾੜ ਚਾਦਰਾ ਮੇਰਾ, ਤੈਨੂੰ ਧੁੱਪ ਲੱਗਦੀ,
ਚਾਦਰਾ ਮੇਰਾ, ਤੈਨੂੰ ਧੁੱਪ ਲੱਗਦੀ, ਚਾਦਰਾ ਮੇਰਾ, ਤੈਨੂੰ ਧੁੱਪ ਲੱਗਦੀ।
ਓ ਮੈਨੂੰ ਹਰਾ ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ।
ਪੁਦੀਨਾ ਦੇ ਜਾ ਭਾਈ ਵੇ ਸਬਜ਼ੀ ਵਾਲਿਆ।
ਮੈਨੂੰ ਹਰਾ ਪੁਦੀਨਾ ਦੇ ਜਾ
ਭਾਈ ਵੇ ਸਬਜ਼ੀ ਵਾਲਿਆ।
ਮੈਨੂੰ ਹਰਾ ਪੁਦੀਨਾ ਦੇ ਜਾ
ਭਾਈ ਵੇ ਸਬਜ਼ੀ ਵਾਲਿਆ।
ਜੇ ਭਾਈ ਤੇਰੇ ਬੇਬੇ ਹੈ ਨੀ, ਜੇ ਭਾਈ ਤੇਰੀ ਬੇਬੇ ਹੈ ਨੀ।
ਜੇ ਭਾਈ ਤੇਰੀ ਬੇਬੇ ਹੈ ਨੀ, ਜੇ ਭਾਈ ਤੇਰੀ ਬੇਬੇ ਹੈ ਨੀ।
ਜੇ ਭਾਈ ਤੇਰੀ ਬੇਬੇ ਹੈ ਨੀ, ਜੇ ਭਾਈ ਤੇਰੀ ਬੇਬੇ ਹੈ ਨੀ।
ਭਾਈ ਤੇਰੀ ਬੇਬੇ ਹੈ ਨੀ, ਜੇ ਭਾਈ ਤੇਰੀ ਬੇਬੇ ਹੈ ਨੀ।
ਓ ਮੇਰੀ ਸੱਸ ਕਪੱਤੀ ਲੈ ਜਾ ਭਾਈ ਵੇ ਸਬਜ਼ੀ ਵਾਲਿਆ। ਮੈਨੂੰ ਹਰਾ ਪੁਦੀਨਾ, ਭਾਈ ਵੇ ਸਬਜ਼ੀ ਮੈਨੂੰ ਹਰਾ ਪੁਦੀਨਾ ਦੇ ਜਾ
ਵਾਲਿਆ। ਭਾਈ ਵੇ ਸਬਜ਼ੀ ਵਾਲਿਆ।
ਜੇ ਭਾਈ ਤੇਰੀ ਭੈਣਾਂ ਹੈ ਨੀ, ਜੇ ਭਾਈ ਤੇਰੀ ਭੈਣਾਂ ਹੈ ਨੀ।
ਭਾਈ ਤੇਰੀ ਭੈਣਾਂ ਹੈ ਨੀ, ਜੇ ਭਾਈ ਤੇਰੀ ਭੈਣਾਂ ਹੈ ਨੀ।
ਜੇ ਭਾਈ ਤੇਰੀ ਭੈਣਾਂ ਹੈ ਨੀ, ਜੇ ਭਾਈ ਤੇਰੀ ਭੈਣਾਂ ਹੈ ਨੀ।
ਜੇ ਭਾਈ ਤੇਰੀ ਭੈਣਾਂ ਹੈ ਨੀ, ਜੇ ਭਾਈ ਤੇਰੀ ਭੈਣਾਂ ਹੈ ਨੀ।
ਵੇ ਮੇਰੀ ਨਣਦ ਪਸ਼ੇਰੀ ਲੈ ਜਾ ਭਾਈ ਵੇ ਸਬਜ਼ੀ ਵਾਲਿਆ। ਮੈਨੂੰ ਹਰਾ ਪੁਦੀਨਾ ਦੇ ਜਾ
ਭਾਈ ਵੇ ਸਬਜ਼ੀ ਵਾਲਿਆ।
ਮੈਨੂੰ ਹਰਾ ਪੁਦੀਨਾ ਦੇ ਜਾ
ਭਾਈ ਵੇ ਸਬਜ਼ੀ ਵਾਲਿਆ।
ਜਦ ਮੈਂ ਪੇਕਿਆਂ ਦੇ ਆਈ ਸੀ, ਹਾਏ ਜਮਾਲੋ, ਜਦ ਮੈਂ ਪੇਕਿਆਂ ਦੇ ਆਈ ਸੀ,
ਹਾਏ ਜਮਾਲੋ।
ਜਦ ਮੈਂ ਪੇਕਿਆਂ ਦੇ ਆਈ ਸੀ, ਓ ਕਾਕਾ ਮਾਮੇ ਵਰਗਾ ਲਿਆਈ ਸੀ,
ਹਾਏ ਜਮਾਲੋ। ਹਾਏ ਜਮਾਲੋ।
ਓ ਕਾਕਾ ਮਾਮੇ ਵਰਗਾ ਲਿਆਈ ਸੀ, ਓ ਕੰਜਰ ਚਾਚੇ ਵਰਗਾ ਹੋ ਗਿਆ, ਓ ਕੰਜਰ ਚਾਚੇ ਵਰਗਾ ਹੋ ਗਿਆ, ਓ ਤੂਤਕ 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 ਤੂਤੀਆਂ, ਓ ਤੂਤਕ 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 ਤੂਤੀਆਂ।
ਹਾਏ ਜਮਾਲੋ। ਹਾਏ ਜਮਾਲੋ। ਹਾਏ ਜਮਾਲੋ। ਹਾਏ ਜਮਾਲੋ। ਹਾਏ ਜਮਾਲੋ।
ਜਦ ਮੈਂ ਪੇਕਿਆਂ ਦੇ ਆਈ ਸੀ, ਜਦ ਮੈਂ ਪੇਕਿਆਂ ਦੇ ਆਈ ਸੀ, ਓ ਕਾਕਾ ਮਾਸੀ ਵਰਗਾ ਲਿਆਈ ਸੀ, ਓ ਸੋਹਣਾ ਮਾਸੀ ਵਰਗਾ ਲਿਆਈ ਸੀ, ਓ ਲੁੱਚੀ ਭੂਆ ਵਰਗਾ ਹੋ ਗਿਆ, ਓ ਲੁੱਚੀ ਭੂਆ ਵਰਗਾ ਹੋ ਗਿਆ, ਓ ਤੂਤਕ ਤੂਤਕ।
ਹਾਏ ਜਮਾਲੋ। ਹਾਏ ਜਮਾਲੋ। ਹਾਏ ਜਮਾਲੋ। ਹਾਏ ਜਮਾਲੋ। ਹਾਏ ਜਮਾਲੋ। ਹਾਏ ਜਮਾਲੋ।
ਤੂਤਕ ਤੂਤੀਆਂ, ਉਹ ਤੂਤਕ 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 ਤੂਤੀਆਂ। ਉਹ ਜਦ ਮੈਂ ਪੇਕਿਆਂ ਦੇ ਆਈ ਸੀ, ਸੋਹਣਾ ਨਾਨੀ ਵਰਗਾ ਲਿਆਈ ਸੀ, ਸੋਹਣਾ ਨਾਨੀ ਵਰਗਾ ਲਿਆਈ ਸੀ। ਭੈੜੀ ਦਾਦੀ ਵਰਗਾ ਹੋ ਗਿਆ। ਤੂਤਕ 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 ਤੂਤੀਆਂ, ਕੋਠੇ ਚੜ੍ਹ ਸ਼ਰਾਬਾਂ ਪੀਤੀਆਂ। ਉਹ ਆਜਾ ਤੂਤਾਂ ਵਾਲੇ ਖੂਹ ਤੇ, ਉਹ ਆਜਾ ਤੂਤਾਂ ਵਾਲੇ ਖੂਹ ਤੇ, ਉੱਥੇ ਗੱਲਾਂ ਕਰੀਏ ਮੂੰਹ ਤੇ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਇੱਕ ਤਾਂ ਨਣਦ ਤੂੰ ਪਿਆਰੀ, ਇੱਕ ਤਾਂ ਨਣਦ ਤੂੰ ਪਿਆਰੀ, ਦੂਜੀ ਪਿਆਰੀ ਤੇਰੀ ਮਾਂ ਨੀ, ਜਦ ਪੇਕੇ ਆਵਾਂ ਹੱਥਾਂ ਦੀ ਕਰਦੀ ਛਾਂ ਨੀ, ਜਦ ਪੇਕੇ ਆਵਾਂ ਹੱਥਾਂ ਦੀ ਕਰਦੀ ਛਾਂ ਨੀ, ਜਦ ਪੇਕੇ ਆਵਾਂ ਹੱਥਾਂ ਦੀ ਕਰਦੀ ਛਾਂ ਨੀ। ਹੱਸ ਲੜੀਆਂ ਭੈਣਾਂ ਭੈਣਾਂ ਕਦੇ ਨਾ ਲੜੀਆਂ,
ਸਾਂਢੂ ਲੜਦੇ ਕਹਿ ਕੇ ਕੋਲਾਂ ਬੋਲਦੀਆਂ,
ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਬੱਲੇ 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 ਬੱਲੇ, ਆ ਆ ਆ ਆ ਆ ਆ, ਚੱਕ ਦੇ। ਬੱਲੇ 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 ਬੱਲੇ। ਅੱਡੀ ਮੇਰੀ ਕਾਲ ਕੱਚ ਦੀ, ਗੂਠੇ ਤੇ ਸਰਨਾਮਾ, ਮੈਂ ਫਟ ਫਟ ਚਿੱਠੀਆਂ ਟੱਕੇ ਪਾਵਾਂ, ਉਹ ਲਿਖ ਲਿਖ ਚਿੱਠੀਆਂ ਡਾਕੇ ਪਾਵਾਂ, ਤੁਰਦਾ ਪਤਾ ਮੰਗਾਵਾਂ, ਉਹ ਜਾਂਦੇ ਨੌਕਰ ਨੂੰ ਬਾਂਹ ਫੜ ਕੇ ਸਮਝਾਵਾਂ, ਉਹ ਆਉਂਦੇ ਨੌਕਰ ਨੂੰ ਬਾਂਹ ਫੜ ਕੇ, ਬਾਂਹ ਫੜ ਕੇ ਸਮਝਾ।
ਮਾਸੀ ਨੱਚੇ, ਮਾਮੀ ਨੱਚੇ, ਮਾਸੀ ਨੱਚੇ, ਮਾਮੀ ਨੱਚੇ,
ਕੜਾ ਬੋਲੀਆਂ ਪਾਵੇ ਭੂਆ,
ਅੰਜ ਰੰਗੇ ਲਾਵੇ ਨੂੰ। ਬੱਲੇ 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 ਬੱਲੇ।
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਕੱਪ ਕੀਲ ਕੇ ਪਟਾਰੀ
ਵਿੱਚ ਪਾਇਆ
ਮੁੰਡਾ ਗੋਰਾ ਰੰਗ ਹੋ ਗਿਆ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ
ਹੋ ਗਿਆ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ।
ਨੀ ਕੰਨਾਂ ਵਿੱਚ ਪਿੱਪਲ ਪੱਤੀਆਂ, ਬੱਲੇ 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 ਬੱਲੇ। ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਕਰਕੇ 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 ਗਿੱਧਾ ਜੱਟੀਆਂ ਦਾ। ਘੋੜਾ ਆਰ ਕੋਈ ਨੀ, ਘੋੜਾ ਪਾਰ ਕੋਈ ਨਾ, ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਹੱਸ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਜੜ ਜਿਹਾ ਜੱਟ, ਰਹਿ ਜਾਊਗਾ ਨੀ ਕੋਈ ਬੂਜੜ ਜਿਹਾ ਜੱਟ, ਲੈ ਜਾਊਗਾ ਨੀ ਕੋਈ ਬੂਜੜ ਜਿਹਾ ਜੱਟ, ਲੈ ਜਾਊਗਾ। ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਗੋਰਾ ਇੱਕ ਕਾਲਾ। ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਗੋਰਾ ਇੱਕ ਕਾਲਾ। ਕਹਿੰਦੇ ਕਬੱਡੀ ਵੇਖਣ ਜਾਣਾ, ਕਹਿੰਦੀ ਕਬੱਡੀ, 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 ਕਬੱਡੀ। ਦੇਖੋ ਕੁੜੀਓ ਨੀ ਮੇਰੀ ਸੱਸ ਤੁਰੀ ਆਉਂਦੀ। ਦੇਖੋ ਕੁੜੀਓ ਨੀ ਮੇਰੀ ਸੱਸ ਤੁਰੀ ਆਉਂਦੀ ਆ, ਦੇਖੋ ਕੁੜੀਓ ਨੀ ਮੇਰੀ ਸੱਸ ਤੁਰੀ ਆਉਂਦੀ ਆ, ਝੋਲੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ, ਝੋਲੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ, ਮੋਰੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ, ਝੋਲੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ।
ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ।
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਓ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀ ਓ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀ ਓ ਲੈ ਗਿਆ ਕਾਲਜਾ ਰੁੱਖ ਭਰ ਕੇ। ਸੌਣ ਮਹੀਨੇ ਬੱਦਲ ਆਇਆ, ਸੌਣ ਮਹੀਨੇ ਆਇਆ। ਸਵੀਟੀ ਮੇਰੇ ਗੱਜੇ ਦੀ ਗਰਮ ਜੂ ਵੱਜੇ ਨੀ, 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 ਗਰਮ। ਮੇਰੀ ਨੱਚਦੀ, ਮੇਰੀ ਨੱਚ।
ਬੋਲੀ
ਪਾਈਏ ਨਾ ਕਰੀਏ ਗਿੱਟ ਮਿੱਟ ਨੀ, ਬੋਲੀ ਪਾਈਏ ਨਾ ਕਰੀਏ ਗਿੱਟ ਮਿੱਟ ਨੀ, ਬੋਲੀ ਮਾਰੀਏ ਸ਼ਰੇ ਦੀ ਹਿੱਕ ਵਿੱਚ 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 ਨੀ। ਵੀਡੀਓ ਬਣਾ ਦੇ। ਜਾਵੇ ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ।
ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜੇ ਮੈਂ ਚਲ ਗਈ ਪੇਕੇ। ਜੈ ਵੱਡੀ ਦਾ ਕਲਚਨਾ ਵੀਡੀਓ ਕਾਲ ਤੇ ਦੇਖੇ, ਜੈ ਨਾ ਵੀਡੀਓ ਕਾਲ ਤੇ ਦੇਖੇ, ਜੈ ਵੱਡੀ ਦਾ ਕਲਚਨਾ ਵੀਡੀਓ ਕਾਲ ਤੇ ਦੇਖੇ, ਜੈ ਸੋਹਣ।
ਲਈਆਂ ਆਪ ਤਾਂ ਮੁੰਡੇ ਨੇ ਨਾ ਤੀਆਂ ਕਰਾ ਲਈਆਂ, ਸਾਨੂੰ ਵੀ ਕਰਾ ਦੇ ਇੱਕ ਜੱਟ ਮੁੰਡਿਆ, ਨਹੀਂ ਤਾਂ ਜਾਣਗੇ, ਨਹੀਂ ਤਾਂ ਜਾਣਗੇ ਜਰਾਨੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ, ਨਹੀਂ ਤਾਂ ਜਾਣਗੇ ਜਰਾਨੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ।
ਦੀ ਝਾਂਜਰ ਹੱਲੇ ਹੱਲੇ, ਵਿਹੜੇ ਮੱਚਿਆ ਗਿੱਧੇ ਚ ਹੋ ਗਈ ਬੱਲੇ ਬੱਲੇ। ਤੇਰੀ ਨੱਚਦੀ ਦੀ ਝਾਂਜਰ ਹੱਲੇ ਹੱਲੇ, ਵਿਹੜੇ ਮੱਚਿਆ ਗਿੱਧੇ ਚ ਹੋ ਗਈ ਬੱਲੇ ਬੱਲੇ। ਭੈਣ ਛੱਡ ਜਰਾ ਬੱਲੇ ਬੱਲੇ। ਅਜੇ ਦੀ ਬੋਟੀ ਡਿੱਗੀ ਥੱਲੇ ਥੱਲੇ। ਡਿੱਗ ਗਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਗਈ ਨੀ
ਸ਼ੀਸ਼ ਮਹਿਲ ਤੋਂ।
ਪਾ ਦਿਓ ਨੀ ਇਹਦੇ ਮਾਹੀਏ ਜੀ ਨੂੰ ਚਿੱਠੀਆਂ,
ਪਾ ਦਿਓ ਨੀ ਇਹਦੇ ਮਾਹੀਏ ਜੀ ਨੂੰ ਚਿੱਠੀਆਂ।
ਪਹੁੰਚ ਗਈ ਚਿੱਠੀ ਵਿੱਚ ਨੀ ਕਚਹਿਰੀ ਦੇ,
ਪਹੁੰਚ ਗਈ ਚਿੱਠੀ ਵਿੱਚ ਨੀ ਕਚਹਿਰੀ ਦੇ।
ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ,
ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ।
ਫੜ ਲਈ ਨੀ ਮਾਹੀਏ ਪੱਟਾਂ ਉੱਤੇ ਧਰ ਕੇ,
ਲਈ ਨੀ ਮਾਹੀਏ
ਉੱਤੇ ਧਰ ਕੇ। ਲੈ ਲਈਆਂ ਨੀ ਮਾਹੀਏ ਸਾਹਬ ਕੋਲੋਂ ਛੁੱਟੀਆਂ, ਲੈ ਲਈਆਂ ਨੀ ਮਾਹੀਏ ਸਾਹਬ ਕੋਲੋਂ ਛੁੱਟੀਆਂ। ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ, ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ। ਬਹਿ ਗਿਆ ਨੀ ਮਾਹੀਆ 11 ਵਾਲੀ ਗੱਡੀ ਵਿੱਚ, ਬਹਿ ਗਿਆ ਨੀ ਮਾਹੀਆ 12 ਵਾਲੀ ਗੱਡੀ ਵਿੱਚ। ਆਉਂਦੇ ਨੇ ਘੋੜਾ ਬੂਹੇ ਅੱਗੇ ਬੰਨ੍ਹਿਆ, ਆਉਂਦੇ ਬੂਹੇ ਅੱਗੇ ਬੰਨ੍ਹਿਆ। ਦੱਸ ਗੋਰੀਏ ਸਾਨੂੰ ਹਾਲ ਦਿਲਾਂ ਦੇ, ਗੋਰੀਏ ਸਾਨੂੰ ਹਾਲ ਦਿਲਾਂ ਦੇ। ਮੁੱਕ ਗਏ ਨੇ ਮੇਰੇ ਹਾਲ ਦਿਲਾਂ ਦੇ।
ਕੁਛ ਦੱਸੀਆਂ, ਕੁਛ ਮਨ ਵਿੱਚ ਰੱਖੀਆਂ,
ਕੁਛ ਦੱਸੀਆਂ, ਕੁਛ ਮਨ ਵਿੱਚ ਰੱਖੀਆਂ।
ਮੁੱਢ ਪੁੱਟ ਗਏ
ਸਾਡੇ ਹਾਲ ਦਿਲਾਂ ਦੇ, ਮੁੱਢ ਪੁੱਟ ਗਏ ਸਾਡੇ ਹਾਲ ਦਿਲਾਂ ਦੇ। ਹਟ ਗਈਆਂ ਨੀ ਦਿਲਾਂ ਦੀਆਂ ਪੀੜਾਂ, ਮੁੱਕ ਗਈਆਂ ਨੀ ਸਾਡੇ ਦਿਲਾਂ ਦੀਆਂ ਪੀੜਾਂ, ਮੁੱਕ ਗਈਆਂ ਨੀ ਦਿਲਾਂ ਦੀਆਂ ਪੀੜਾਂ।
ਇੱਕ ਦਿਲ ਕਰਦਾ ਮੈਂ ਜਾਵਾਂ, ਓ ਇੱਕ ਦਿਲ ਕਰਦਾ ਮੈਂ ਜਾਵਾਂ, ਉਹਨੂੰ ਦਿਲ ਦਾ ਹਾਲ ਸੁਣਾਵਾਂ, ਨਾਲੇ ਘੁੱਟ ਗਲਵੱਕੜੀ ਪਾਵਾਂ। ਸਹੇਲੀਓ ਨੀ ਪਿਆਰ, ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ, ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ, ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ ਮੈਨੂੰ ਹੋ ਗਿਆ।
ਪਿਆਰ,
ਹਾਂਜੀ ਦੋਸਤੋ, ਇਹ ਸੀਗੇ ਜੀ ਅੱਜ ਸਕਰਾਲੇ ਪਿੰਡ ਦੇ ਤੀਆਂ ਦਾ ਮੇਲਾ। ਤੇ ਆਪ ਸਭ ਨੂੰ ਕਿਵੇਂ ਲੱਗਾ ਜੀ ਅੱਜ ਦਾ ਇਹ ਪ੍ਰੋਗਰਾਮ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਜਿਹੜੇ ਸਾਡੇ ਵੀਰ ਭੈਣ, ਬੇਨਤੀ ਕਬੂਲ ਕਰਿਓ ਜੀ, ਜਿਹੜੇ NRI ਆ ਜਾਂ ਦੇਸ਼ ਛੱਡ ਕੇ ਵਿਦੇਸ਼ਾਂ ਵਿੱਚ ਜਾ ਵਸੇ ਆ, ਉਹਨਾਂ ਵਾਸਤੇ ਇਹ ਵੀਡੀਓ ਆ, ਕਿਉਂਕਿ ਖਾਸ ਤੌਰ ਤੇ ਉਹਨਾਂ ਨੂੰ ਇੱਕ ਮਿੱਟੀ ਦੀ ਖਿੱਚ ਹੁੰਦੀ ਆ ਕਿ ਅਸੀਂ ਪੰਜਾਬ ਜਾਈਏ, ਤੀਆਂ ਮਨਾਈਏ। ਉਹ ਪਰ ਕਈ ਜਿਹੜੇ ਹਾਲਾਤ ਇੱਦਾਂ ਦੇ ਆ ਕਿ ਉੱਥੇ ਉਹਨਾਂ ਨੂੰ ਉੱਥੇ ਹੀ ਰਹਿਣਾ ਪੈ ਰਿਹਾ ਆ ਕੋਈ ਕੰਮਾਂ ਕਾਜਾਂ ਕਰਕੇ। ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨੀ ਤਾਂ ਜੋ ਇਹ ਪੂਰੀ ਜਿੱਥੇ ਜਿੱਥੇ ਆਪਣੇ ਪੰਜਾਬੀ ਵਸੇ ਹੋ, ਉੱਥੇ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਮਿਲਾਂਗਾ ਤੁਹਾਡੇ ਨਾਲ ਐਦਾਂ ਦੀ ਅਗਲੀ ਵੀਡੀਓ ਦੇ ਵਿੱਚ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।